ਇਹ ਸੋਚ ਕੇ ਨਾਰਾਜ਼ ਨਾ ਹੋਇਆ ਕਰੋ ਕਿ ਕੰਮ ਮੈਂ ਕਰ ਰਿਹਾ ਤੇ ਨਾਮ ਕਿਸੇ ਹੋਰ ਦਾ ਬਣ ਰਿਹਾ ਹੈ। ਘਿਓ ਤੇ ਰੂੰ ਸਦੀਆਂ ਤੋਂ ਬਲਦੇ ਆ ਰਹੇ ਨੇ, ਪਰ ਲੋਕ ਹਮੇਸ਼ਾ ਕਹਿੰਦੇ ਨੇ ਕਿ ਦੀਵਾ ਬਲ ਰਿਹਾ ਹੈ। ਦੋਸਤੋ, ਅੱਜ ਅਜਿਹੀਆਂ ਹੀ ਕੌੜੀਆਂ ਅਤੇ ਸੱਚੀਆਂ ਗੱਲਾਂ ਤੁਹਾਡੇ ਨਾਲ ਕਰਾਂਗੇ। ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ ਤੇ ਹੌਸਲਾ ਵਧਾਇਓ। ਦੋਸਤੋ, ਤਾਂ ਸ਼ੁਰੂ ਕਰਦੇ ਹਾਂ। ਯਾਦਾਸ਼ਤ ਦਾ ਕਮਜ਼ੋਰ ਹੋਣਾ ਕੋਈ ਬੁਰੀ ਗੱਲ ਨਹੀਂ ਹੁੰਦੀ। ਬੜੇ ਬੇਚੈਨ ਰਹਿੰਦੇ ਨੇ ਉਹ ਲੋਕ ਜੋ ਹਰ ਗੱਲ ਯਾਦ ਰੱਖਦੇ ਨੇ। ਜੇਕਰ ਤਬੀਅਤ ਖਰਾਬ ਹੋਵੇ ਤਾਂ ਇਨਸਾਨ ਥੋੜ੍ਹੀ ਦੇਰ ਪਰੇਸ਼ਾਨ ਰਹਿੰਦਾ ਹੈ, ਪਰ ਜੇਕਰ ਨੀਅਤ ਖਰਾਬ ਹੋਵੇ ਤਾਂ ਸਾਰੀ ਉਮਰ ਪਰੇਸ਼ਾਨ ਰਹਿੰਦਾ ਹੈ। ਛੱਡ ਦੇਣਾ ਚੰਗਾ ਹੁੰਦਾ ਹੈ ਉਹ ਸਵਾਲ ਜਿਸ ਦਾ ਜਵਾਬ ਨਾ ਹੋਵੇ। ਛੱਡ ਦੇਣਾ ਚੰਗਾ ਹੁੰਦਾ ਹੈ ਉਹ ਰਿਸ਼ਤਾ ਜਿੱਥੇ ਕਦਰ ਹੀ ਨਾ ਹੋਵੇ। ਹੰਕਾਰ ਕਹਿੰਦੇ ਨੇ ਨਹੀਂ ਕਰਨਾ ਚਾਹੀਦਾ ਕਿ ਮੈਨੂੰ ਕਿਸੇ ਦੀ ਜ਼ਰੂਰਤ ਪਵੇਗੀ, ਤੇ ਇਹ ਵਹਿਮ ਵੀ ਨਹੀਂ ਕਰਨਾ ਚਾਹੀਦਾ ਕਿ ਸਭ ਨੂੰ ਮੇਰੀ ਹੀ ਜ਼ਰੂਰਤ ਪਵੇਗੀ। ਤਾਂ ਦੋਸਤੋ, ਕਦੇ ਵੀ ਇਹ ਨਾ ਸੋਚਿਓ ਕਿ ਮੇਰੇ ਬਿਨਾਂ ਤਾਂ ਕਿਸੇ ਦਾ ਹੀ ਕੰਮ ਨਹੀਂ ਹੋਣਾ। ਇਹ ਦੁਨੀਆ ਆ ਜਨਾਬ, ਇੱਥੇ ਲੋਕ ਤਾਸ਼ ਦਾ ਪੱਤਾ ਗੁਆਚਣ 'ਤੇ ਜੋਕਰ ਨੂੰ ਬਾਦਸ਼ਾਹ ਬਣਾ ਲੈਂਦੇ ਆ। ਇਸ ਲਈ ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸਾਡੇ ਵਿੱਚ ਹਜ਼ਾਰਾਂ ਕਮੀਆਂ ਜ਼ਰੂਰ ਹੋਣਗੀਆਂ, ਪਰ ਮਾਫ ਕਰ ਦਿਓ, ਪਰ ਆਪਣੇ ਸ਼ੀਸ਼ੇ ਨੂੰ ਵੀ ਤਾਂ ਥੋੜ੍ਹਾ ਸਾਫ਼ ਜ਼ਰੂਰ ਕਰ ਲਿਓ। ਅੱਜ ਤਰੱਕੀ ਇੰਨੀ ਹੋ ਗਈ ਹੈ ਕਿ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਸ਼ਖਸ ਨੂੰ ਸੁਣਿਆ ਤੇ ਦੇਖਿਆ ਜਾ ਸਕਦਾ, ਪਰ ਕੋਲ ਬੈਠਿਆਂ ਦੀ ਤਕਲੀਫ ਨਾ ਤਾਂ ਦਿਖਾਈ ਦਿੰਦੀ ਹੈ ਤੇ ਨਾ ਹੀ ਮਹਿਸੂਸ ਹੁੰਦੀ ਹੈ। ਇਹ ਅੱਜ ਦੀ ਸੱਚਾਈ ਹੈ। ਸੁੱਖ ਦੁੱਖ ਨਿਭਾਉਣਾ ਤਾਂ ਕੋਈ ਫੁੱਲਾਂ ਤੋਂ ਸਿੱਖੇ। ਬਰਾਤ ਹੋਵੇ ਚਾਹੇ ਜਨਾਜ਼ਾ, ਹਮੇਸ਼ਾ ਸਾਥ ਦਿੰਦੇ ਨੇ। ਘਰ ਦੇ ਅੰਦਰ ਬੇਸ਼ੱਕ ਰੱਜ ਕੇ ਰੋ ਲਵੋ, ਪਰ ਕਹਿੰਦੇ ਨੇ ਦਰਵਾਜ਼ਾ ਹਮੇਸ਼ਾ ਹੱਸ ਕੇ ਹੀ ਖੋਲ੍ਹਿਓ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਲੱਗੇਗਾ ਕਿ ਤੁਸੀਂ ਅੰਦਰੋਂ ਟੁੱਟ ਚੁੱਕੇ ਹੋ ਤਾਂ ਉਹ ਤੁਹਾਨੂੰ ਲੁੱਟ ਲੈਣਗੇ। ਜੇਕਰ ਚੰਗੇ ਬਣਨਾ ਚਾਹੁੰਦੇ ਹੋ ਤਾਂ ਦੋਸਤੋ, ਆਪਣੇ ਮਾਂ ਪਿਓ ਦੀ ਨਿਗਾਹ ਦੇ ਵਿੱਚ ਚੰਗੇ ਬਣੋ ਹਮੇਸ਼ਾ। ਦੁਨੀਆ ਵਾਲਿਆਂ ਦਾ ਕੀ ਹੈ, ਇਹ ਤਾਂ ਤੁਹਾਡੀ ਤਰੱਕੀ ਦੇਖ ਕੇ ਸਾੜਾ ਕਰਨਗੇ ਤੇ ਤੁਹਾਡੀ ਕਾਮਯਾਬੀ ਅਤੇ ਨਾਕਾਮੀ ਤੇ ਇਹ ਜੋ ਕਿ ਹੱਸਣਗੇ ਅਤੇ ਅੰਦਰੋਂ ਅੰਦਰੀ ਇਹ ਸੜਨਗੇ। ਮਨੁੱਖ ਦੀ ਚਾਲ ਧਨ ਨਾਲ ਵੀ ਬਦਲਦੀ ਹੈ ਤੇ ਧਰਮ ਨਾਲ ਵੀ। ਜਦੋਂ ਇਨਸਾਨ ਧਨੀ ਹੁੰਦਾ ਹੈ ਤਾਂ ਆਕੜ ਕੇ ਚੱਲਦਾ ਹੈ ਤੇ ਜਦੋਂ ਇਨਸਾਨ ਧਰਮੀ ਹੁੰਦਾ ਹੈ ਤਾਂ ਉਹ ਝੁੱਕ ਕੇ ਚੱਲਦਾ ਹੈ। ਕਿਸੇ ਨੇ ਇੱਕ ਬਜ਼ੁਰਗ ਨੂੰ ਪੁੱਛਿਆ ਕਿ ਅੱਜ ਦੇ ਸਮੇਂ ਵਿੱਚ ਸੱਚੀ ਇੱਜ਼ਤ ਕਿਸ ਦੀ ਹੁੰਦੀ ਹੈ, ਤਾਂ ਬਜ਼ੁਰਗ ਨੇ ਬੜਾ ਸੋਹਣਾ ਜਵਾਬ ਦਿੱਤਾ ਕਿ ਇੱਜ਼ਤ ਕਿਸੇ ਸ਼ਖਸ ਦੀ ਨਹੀਂ ਹੁੰਦੀ, ਬਲਕਿ ਜ਼ਰੂਰਤ ਦੀ ਹੁੰਦੀ ਹੈ। ਜ਼ਰੂਰਤ ਖਤਮ ਤਾਂ ਇੱਜ਼ਤ ਵੀ ਖਤਮ। ਕਿਸੇ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।